ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀਆਂ ਖਬਰਾਂ, ਸਭ ਤੋਂ ਪਹਿਲਾਂ ਹੈਡਲਾਈਨਸ। ਬਰੈਂਪਟਨ ਦੇ ਮੇਅਰ ਨੇ ਆਟੋ ਚੋਰੀ ਨਾਲ ਨਜਿੱਠਣ ਲਈ ਟਰੂਡੋ ਸਰਕਾਰ ਦੇ ਕਦਮਾਂ ਦੀ ਕੀਤੀ ਸ਼ਲਾਘਾ। ਬਰੈਂਪਟਨ ਦੇ ਹਾਕੀ ਕੋਚ ਤੇ ਜਿਨਸੀ ਸ਼ੋਸ਼ਣ ਤੇ ਬੱਚਿਆਂ ਨੂੰ ਲੁਭਾਉਣ ਦੇ ਲੱਗੇ ਦੋਸ਼। ਪੂਰਾ ਰਿਫੰਡ ਡੋਲਾਰਾਮਾ, ਕਾਸਕੋ, ਵਾਲਮਾਰਟ ਵਿੱਚ ਵੇਚੇ ਗਏ ਸਨੈਕਸ ਅਤੇ L C B O ਤੇ ਟੰਬਲਰਸ ਅਤੇ ਵੱਡੇ ਪੱਧਰ ਤੇ ਵਾਪਸੀ ਨੇ ਓਨਟਾਰੀਓ ਦੇ ਖਰੀਦਦਾਰਾਂ ਨੂੰ ਦਿੱਤੀ ਵੱਡੀ ਚੇਤਾਵਨੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਸ਼ਹਿਰ ਦੇ ਮੇਅਰ ਪੈਟਰਿਕ ਬਰਾਊਨ ਨੇ ਸਿਟੀ ਕੌਂਸਲ ਸਾਲ ਦੋ ਹਜ਼ਾਰ ਵੀਹ ਤੋਂ ਪੀਲ ਖੇਤਰ ਵਿੱਚ ਸਾਲਾਨਾ ਵਾਹਨ ਚੋਰੀ ਦੇ ਦੁੱਗਣੇ ਤੋਂ ਵੀ ਵੱਧ ਹੋਣ ਨਾਲ ਮਦਦ ਲਈ ਫੈਡਰਲ ਸਰਕਾਰ ਨੂੰ ਸਾਲਾਂ ਤੋਂ ਲਾਬਿੰਗ ਕਰ ਰਹੇ ਨੇ। ਡਿਪਟੀ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਸੋਮਵਾਰ ਨੂੰ ਬਰੈਂਪਟਨ ਦੇ ਦੌਰੇ ਦੌਰਾਨ ਸਰਕਾਰ ਦੀ ਨਵੀਂ National Action Plan on Combating Auto Theft ਦੀ ਘੋਸ਼ਣਾ ਕੀਤੀ, ਜਿਸ ਨੂੰ ਸਿਟੀ ਨੇ ਇੱਕ ਮਹੱਤਵਪੂਰਨ ਕਦਮ ਦੱਸਿਆ। ਸਿਟੀ ਆਫ ਬਰੈਂਪਟਨ ਫੈਡਰਲ ਸਰਕਾਰ ਵੱਲੋਂ ਆਟੋ ਚੋਰੀ ਦਾ ਮੁਕਾਬਲਾ ਕਰਨ ਬਾਰੇ ਨੈਸ਼ਨਲ ਐਕਸ਼ਨ ਪਲਾਨ ਨੂੰ ਲਾਗੂ ਕਰਨ ਦੇ ਐਲਾਨ ਦਾ ਸਵਾਗਤ ਕਰਦਾ ਹੈ। ਆਟੋ ਚੋਰੀ ਦਾ ਸ਼ਹਿਰ ਦੇ ਨਕਾਰਾਤਮਕ ਪ੍ਰਭਾਵ ਜਾਰੀ ਨੇ, ਜਿਸ ਨਾਲ ਨਜਿੱਠਣ ਲਈ ਕਈ ਕਾਰਜ ਯੋਜਨਾਵਾਂ ਇੱਕ ਮਹੱਤਵਪੂਰਨ ਕਦਮ ਹੈ। ਸ਼ਹਿਰ ਨੇ ਇੱਕ ਰਿਲੀਜ਼ ਵਿੱਚ ਕਿਹਾ ਕਿ ਬਰਾਊਨ ਨੇ ਹਾਲ ਹੀ ਵਿੱਚ ਅਪ੍ਰੈਲ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਸਮੱਸਿਆ ਬਾਰੇ ਚਰਚਾ ਕਰਨ ਲਈ ਮੁਲਾਕਾਤ ਕੀਤੀ। ਪੀਲ ਰੀਜਨ ਨੇ ਕੈਨੇਡਾ ਦੀ ਆਟੋ ਚੋਰੀ ਦੀ ਰਾਜਧਾਨੀ ਦਾ ਸ਼ੱਕੀ ਲੈਵਲ ਹਾਸਲ ਕੀਤਾ ਹੈ, ਕਿਉਂਕਿ ਹਾਲ ਹੀ ਵਿੱਚ ਸਾਲਾਂ ਦੇ ਅੰਦਰ ਬਰੈਂਪਟਨ ਤੇ ਮਿਸੀਸਾਗਾ ਵਿੱਚ ਕਈ ਵਾਹਨ ਚੋਰੀਆਂ ਦੇ ਵਿੱਚ ਵੱਡਾ ਵਾਧਾ ਹੋਇਆ ਹੈ। ਦੋਵੇਂ ਸ਼ਹਿਰਾਂ ਵਿੱਚ ਵਾਹਨ ਚੋਰੀ ਵੱਡੀ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਆਉਣ ਵਾਲੀ ਦਸ ਜੂਨ ਨੂੰ ਮਿਸੀਸਾਗਾ ਮੇਅਰ ਦੀ ਜਿਮਨੀ ਚੋਣ ਵਿੱਚ ਜ਼ਿਆਦਾਤਰ ਪ੍ਰਮੁੱਖ ਉਮੀਦਵਾਰਾਂ ਨੇ ਵਾਹਨ ਚੋਰੀ ਨਾਲ ਨਜਿੱਠਣ ਨੂੰ ਤਰਜੀਹ ਵਜੋਂ ਸੂਚੀਬੱਧ ਕੀਤਾ ਹੈ। ਪੀਲ ਰੀਜਨਲ ਪੁਲਿਸ ਦੇ ਅਨੁਸਾਰ ਬਰੈਂਪਟਨ ਦੇ ਇੱਕ ਹਾਕੀ ਕੋਚ ਤੇ ਜਿਨਸੀ ਸ਼ੋਸ਼ਣ ਅਤੇ ਬੱਚਿਆਂ ਨੂੰ ਲੁਭਾਉਣ ਦੇ ਦੋਸ਼ ਲਗਾਏ ਗਏ ਨੇ। ਬੁੱਧਵਾਰ ਨੂੰ ਇੱਕ ਨਿਊਜ਼ ਰਿਲੀਜ਼ ਵਿੱਚ ਪੁਲਿਸ ਨੇ ਕਿਹਾ ਕਿ ਛੱਬੀ ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੇ ਜਾਂਚ ਤੋਂ ਬਾਅਦ ਜਿਨਸੀ ਸ਼ੋਸ਼ਣ ਦੇ ਦੋ ਮਾਮਲੇ ਅਤੇ ਬੱਚਿਆਂ ਨੂੰ ਲੁਭਾਉਣ ਦੇ ਦੋ ਦੋਸ਼ਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਕਿਹਾ ਕਿ ਉਹਨਾਂ ਨੇ ਸੋਲਾਂ ਅਪ੍ਰੈਲ ਨੂੰ ਇੱਕ ਸਥਾਨਕ ਲੀਗ ਵਿੱਚ ਹਾਕੀ ਖੇਡਣ ਵਾਲੇ ਦੋ ਨੌਜਵਾਨਾਂ ਦਾ ਕਥਿਤ ਤੌਰ ਤੇ ਜਿਨਸੀ ਸ਼ੋਸ਼ਣ ਕੀਤਾ ਅਤੇ ਉਹਨਾਂ ਦੇ ਕੋਚ ਨਾਲ ਗੱਲਬਾਤ ਵਿੱਚ ਉਹਨਾਂ ਨੂੰ ਲੁਭਾਇਆ ਗਿਆ। ਪੁਲਿਸ ਨੇ ਕਿਹਾ ਕਿ ਲੀਗ ਸਿਟੀ ਆਫ ਬਰੈਂਪਟਨ ਨਾਲ ਜੁੜੀ ਹੋਈ ਸੀ। ਪੁਲਿਸ ਨੇ ਕਿਹਾ ਕਿ ਵਿਅਕਤੀ ਜ਼ਮਾਨਤ ਦੀ ਸੁਣਵਾਈ ਲਈ ਬਰੈਂਪਟਨ ਦੀ ਅਦਾਲਤ ਵਿੱਚ ਪੇਸ਼ ਹੋਇਆ ਤੇ ਉਹਨਾਂ ਨੂੰ ਸ਼ਰਤਾਂ ਨਾਲ ਰਿਹਾ ਕਰ ਦਿੱਤਾ ਗਿਆ। ਕਥਿਤ ਪੀੜਤਾ ਦੀ ਪਹਿਚਾਣ ਦੀ ਰੱਖਿਆ ਲਈ ਕੋਈ ਹੋਰ ਵੇਰਵੇ ਜਾਰੀ ਨਹੀਂ ਕੀਤੇ ਗਏ ਨੇ। ਕੇਸ ਬਾਰੇ ਜਾਣਕਾਰੀ ਰੱਖਣ ਵਾਲੇ ਕਿਸੇ ਵਿਅਕਤੀ ਨੂੰ ਪੀਲ ਪੁਲਿਸ ਦੀ ਵਿਸ਼ੇਸ਼ ਪੜਤਾਲ ਯੂਨਿਟ ਵਿਖੇ ਜਾਂਚਕਰਤਾਵਾਂ ਨੂੰ ਬੁਲਾਉਣ ਦੀ ਅਪੀਲ ਕੀਤੀ ਜਾਂਦੀ ਹੈ।
ਫ੍ਰੀਟਲੋ ਦੁਆਰਾ ਮਲਟੀਪਲ ਉਤਪਾਦਕਾਂ ਉੱਤੇ ਲਗਾਈ ਗਈ ਰਾਸ਼ਟਰੀ ਚਿਪਸ ਅਤੇ ਸਨੈਕਸ ਰੀਕਾਲ ਕਾਸਕੋ, ਵਾਲਮਾਰਟ, ਡੋਲੋਰਾਮਾ ਸਮੇਤ ਪੂਰੇ ਕੈਨੇਡਾ ਵਿੱਚ ਬਹੁਤ ਸਾਰੇ ਕਰਿਆਨੇ ਦੀਆਂ ਦੁਕਾਨਾਂ ਨੂੰ ਪ੍ਰਭਾਵਿਤ ਕਰ ਰਹੀ ਹੈ। ਤਿੰਨ ਵੱਡੇ ਵੱਡੇ ਸਟੋਰਾਂ ਦਾ ਕਹਿਣਾ ਹੈ ਕਿ ਸਾਲਮੋਨੇਲਾ ਵੱਲੋਂ ਡਰੋ ਵਾਪਸ ਮੰਗਣ ਦੇ ਤਹਿਤ ਸਵਾਲ ਵਿੱਚ ਕੁਝ ਉਤਪਾਦਕ ਉਹਨਾਂ ਦੇ ਸਟੋਰਾਂ ਤੇ ਵੇਚੇ ਗਏ ਸਨ। ਸਨ ਚਿਪਸ, ਹਾਰਵੈਸਟ ਚਾਈਲਡ ਫੇਅਰ ਅਤੇ ਮਲਟੀਗ੍ਰੇਨ ਸਨੈਕਸ ਅਤੇ ਮੋਜੀਸ ਓਰੀਜਨਲ ਸਨੈਕਸ ਚ ਮਿਕਸ ਤੇ ਕੈਨੇਡਾ ਵਿੱਚ ਇੱਕ Costco wear house, Costco business centre ਜਾਂ ਕਾਸਕੋ ਡਾਟ ਸੀ ਏ ਤੇ ਵੇਚੇ ਗਏ ਸਨ। ਚਾਰ ਮਈ ਦੋ ਹਜ਼ਾਰ ਵੀਹ ਅਤੇ ਚਾਰ ਮਈ ਦੋ ਹਜ਼ਾਰ ਵੀਹ ਦੇ ਵਿਚਕਾਰ ਵੇਅਰ ਹਾਊਸ ਦੀ ਪੁਸ਼ਟੀ ਕੀਤੀ ਗਈ ਸੀ ਇਸ ਵੈਬਸਾਈਟ ਦੇ ਉੱਪਰ। ਕਾਸਕੋ ਨੇ ਆਪਣੇ ਮਹੱਤਵਪੂਰਨ ਰੀਕਾਲ ਨੋਟਿਸ ਵਿੱਚ ਕਿਹਾ, ਜੇ ਤੁਹਾਡੇ ਕੋਲ ਪ੍ਰਭਾਵਿਤ ਸਨ ਚਿਪਸ, ਹਾਰਵੈਸਟ ਚੇਅਰ ਫੀਲਡ ਜਾਂ ਇਸ ਨਾਲ ਰਿਲੇਟਡ ਜੋ ਲਿਸਟ ਵਿੱਚ ਚਿਪਸ ਨੇ, ਉਸ ਦਾ ਸੇਵਨ ਨਾ ਕਰੋ। ਇਹ ਤੁਹਾਡੀ ਪੂਰੀ ਰਿਫੰਡ ਪ੍ਰਾਪਤ ਕਰਨ ਲਈ ਇਹਨੂੰ ਕਾਸਕੋ ਦੇ ਵੇਅਰ ਹਾਊਸ ਵਿੱਚ ਤੁਸੀਂ ਜਾ ਕੇ ਵਾਪਸ ਕਰ ਸਕਦੇ ਹੋ। ਵਧੇਰੇ ਜਾਣਕਾਰੀ ਲਈ ਗ੍ਰਾਹਕਾਂ ਨੂੰ ਫ੍ਰਿਟੀਨੋ ਕੈਨੇਡਾ ਕੰਜ਼ਿਊਮਰ ਰਿਲੇਸ਼ਨ ਨੂੰ ਇੱਕ ਅੱਠ ਸੱਤ ਸੱਤ ਛੇ ਅੱਠ ਦੋ ਅਤੇ ਅੱਠ ਜ਼ੀਰੋ ਸੱਤ ਇੱਕ ਤੇ ਕਾਲ ਕਰ ਸਕਦੇ ਹੋ ਜਾਂ ਫਿਰ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਵੀ ਤੁਸੀਂ ਵਧੇਰੇ ਜਾਣਕਾਰੀ ਇਕੱਤਰ ਕਰ ਸਕਦੇ ਹੋ। ਇਹ ਖਬਰਾਂ ਤੁਸੀਂ ਆਜ ਨਿਊਜ਼ ਵਾਲਾ ਹਿੰਦੀ ਪੰਜਾਬੀ YouTube channel ਤੇ ਸੁਣ ਰਹੇ ਹੋ ਤੇ ਹੁਣ ਪਰਮਜੀਤ ਭਖਨੇ ਦਿਓ ਇਜਾਜ਼ਤ। ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ।